ਅੱਜ ਅਸੀਂ ਪਹੁੰਚੇ ਆ ਪਿੰਡ Timberwal। ਜਿਹੜਾ Timberwal ਆ, ਤਕਰੀਬਨ ਰੋਡ ਦੇ ਉੱਪਰ, ਜੇ ਆਪਾਂ Maloud ਤੋਂ ਜਾਵਾਂਗੇ Kup ਨੂੰ ਜਾਂ Kup ਤੋਂ ਆਵਾਂਗੇ Maloud ਨੂੰ, ਉਹ ਬਿਲਕੁਲ ਰੋਡ ਦੇ ਉੱਪਰ ਹੀ ਬਣਿਆ ਹੋਇਆ ਦਾ dream land water pool Timberwal.
ਲੰਬੇ ਟਾਈਮ ਤੋਂ ਕੋਈ ਕੰਮ ਲੱਭ ਰਿਹਾ ਸੀ ਵੀ ਕੋਈ ਕੰਮ ਕੀਤਾ ਜਾਵੇ ਕੁਝ ਵੀ ਆਪਦੇ। ਮੈਂ ਪਰ ਸਰਕਾਰੀ ਨੌਕਰੀ ਵੀ ਕਰ ਰਿਹਾ ਗਾ, ਇੱਕ ਸਰਕਾਰੀ ਟੀਚਰ ਹਾਂ।
ਓਕੇ।
ਪਰ ਇੱਕ ਲੰਬੇ ਟਾਈਮ ਤੋਂ ਇਦਾਂ ਸੀ ਵੀ ਕੁਝ ਆਪ ਦਾ ਕੀਤਾ ਜਾਵੇ।
ਕਿੰਨੀ ਕੁ ਏਕੜ ਆ, ਕਿੰਨੀ ਕੁ ਜਗ੍ਹਾ ਦੇ ਵਿੱਚ ਤੁਸੀਂ ਕਵਰ ਕੀਤਾ ਹੈ?
ਇਹ ਅਸੀਂ ਜ਼ਮੀਨ ਤਾਂ ਸਾਰੀ ਇੱਕ ਕਿੱਲਾ ਗਾ।
ਠੀਕ ਹੈ ਜੀ।
ਤੇ ਕਮ ਸੇ ਕਮ ਇਹ ਕੱਲਾ ਜਿਹੜਾ ਪੂਲ ਆ ਜਿਹਦੇ ਵਿੱਚ ਪਾਣੀ ਭਰਿਆ ਹੋਇਆ, ਇਹ ਇੱਕ ਡੇਢ ਵਿੱਘੇ ਦੇ ਵਿੱਚ ਆ।
ਅੱਜ ਅਸੀਂ ਪਹੁੰਚੇ ਆ ਪਿੰਡ Timberwal। ਜਿਹੜਾ Timberwal ਆ, ਤਕਰੀਬਨ ਰੋਡ ਦੇ ਉੱਪਰ, ਜੇ ਆਪਾਂ Maloud ਤੋਂ ਜਾਵਾਂਗੇ Kup ਨੂੰ ਜਾਂ Kup ਤੋਂ ਆਵਾਂਗੇ Maloud ਨੂੰ, ਉਹ ਬਿਲਕੁਲ ਰੋਡ ਦੇ ਉੱਪਰ ਹੀ ਬਣਿਆ ਹੋਇਆ ਦਾ dream land water pool Timberwal. ਇਹ ਤੁਸੀਂ ਲੰਘਦੇ ਕਰਦੇ ਅਸੀਂ ਵੈਸੇ ਜਾ ਰਹੇ ਸੀ, ਸੋਚਿਆ ਵੀ ਚਲੋ ਜਾਂਦੇ ਜਾਂਦੇ ਵੀਡੀਓ ਬਣਾ ਲਈਏ। ਤੇ ਸਾਡੇ ਕੋਲ ਭਾਜੀ ਨੇ, ਲੱਕੀ ਭਾਜੀ ਨੇ, ਉਹਨਾਂ ਦਾ ਜਿਹੜੇ ਕਿ ਇਸ ਪੂਲ ਦੇ ਕਰਤਾ ਧਰਤਾ ਨੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਪੂਲ ਤੇ ਪਹੁੰਚਣ ਲਈ।
ਭਾਜੀ, ਇਹ ਪੂਲ ਬਣਾਉਣ ਦਾ ਆਈਡੀਆ ਕਿਵੇਂ ਮਨ ਦੇ ਵਿੱਚ ਕਿੱਦਾਂ ਆਇਆ ਜੀ ਇਹ?
ਮੈਂ ਲੰਬੇ ਟਾਈਮ ਤੋਂ ਕੋਈ ਕੰਮ ਲੱਭ ਰਿਹਾ ਸੀ ਵੀ ਕੋਈ ਕੰਮ ਕੀਤਾ ਜਾਵੇ ਕੁਝ ਵੀ ਆਪਦੇ। ਮੈਂ ਪਰ ਸਰਕਾਰੀ ਨੌਕਰੀ ਵੀ ਕਰ ਰਿਹਾ ਗਾ, ਇੱਕ ਸਰਕਾਰੀ ਟੀਚਰ ਹਾਂ।
ਓਕੇ।
ਪਰ ਇੱਕ ਲੰਬੇ ਟਾਈਮ ਤੋਂ ਇਦਾਂ ਸੀ ਵੀ ਕੁਝ ਆਪ ਦਾ ਕੀਤਾ ਜਾਵੇ, ਕੁਝ ਆਪਦੀ ਮਿਹਨਤ ਨਾਲ ਵੀ ਹਾਂ ਵੀ ਅਸੀਂ ਵੀ ਕੋਈ ਹੱਥੀਂ ਕੰਮ ਕੀਤਾ ਹੈਗਾ। ਇਸੇ ਕਰਕੇ ਅਸੀਂ ਅਸੀਂ ਕੁਝ ਘੁੰਮੇ ਫਿਰੇ, ਕੰਮ ਲੱਭੇ ਤੇ ਅਸੀਂ ਕਈ ਪੂਲਾਂ ਤੇ ਵੀ ਗਏ। ਉਹਨਾਂ ਪੂਲਾਂ ਤੋਂ ਸਾਨੂੰ ਆਈਡੀਆ ਮਿਲਿਆ ਵੀ ਇਹ ਵੀ ਕੰਮ ਅਸੀਂ ਕਰ ਸਕਦੇ ਹਾਂ, ਵੀ ਸਾਡੇ ਕੋਲ ਅਸੀਂ ਫਿਰ ਜ਼ਮੀਨ ਲਈ, ਜ਼ਮੀਨ ਲੈ ਕੇ ਅਸੀਂ ਆਪਣਾ ਪੂਲ ਬਣਾਇਆ।
ਜਿਹੜਾ ਭਾਜੀ ਜੇਕਰ ਗੱਲ ਕਰੀਏ ਪੂਲ ਦੀ, ਇਹ ਪੂਲ 'ਚ ਮਤਲਬ ਕਿੰਨੀ ਕੁ ਏਕੜ ਆ, ਕਿੰਨੀ ਕੁ ਜਗ੍ਹਾ ਦੇ ਵਿੱਚ ਤੁਸੀਂ ਕਵਰ ਕੀਤਾ ਹੈ?
ਇਹ ਅਸੀਂ ਜ਼ਮੀਨ ਤਾਂ ਸਾਰੀ ਇੱਕ ਕਿੱਲਾ ਗਾ।
ਠੀਕ ਹੈ ਜੀ।
ਤੇ ਕਮ ਸੇ ਕਮ ਇਹ ਕੱਲਾ ਜਿਹੜਾ ਪੂਲ ਆ ਜਿਹਦੇ ਵਿੱਚ ਪਾਣੀ ਭਰਿਆ ਹੋਇਆ, ਇਹ ਇੱਕ ਡੇਢ ਵਿੱਘੇ ਦੇ ਵਿੱਚ ਆ।
ਅੱਛਾ, ਜਿਹੜਾ ਭਾਜੀ ਗੱਲ ਕਰੇ ਪਾਣੀ ਚੇਂਜ ਦੀ, ਉਹ ਫਿਰ ਚੇਂਜ ਤੁਸੀਂ ਮਤਲਬ ਕਿੰਨੇ ਚਿਰ ਬਾਅਦ ਕਰਦੇ ਹੋ?
ਹਾਂਜੀ, ਇਹ ਡੇਲੀ ਚੇਂਜ ਹੁੰਦਾ ਜੀ ਪਾਣੀ, ਡੇਲੀ ਚੇਂਜ ਹੁੰਦਾ ਜੀ।
ਅੱਛਾ, ਡੇਲੀ ਜੋ ਚੇਂਜ ਕਰਦੇ, ਜਿਹੜਾ ਅੱਜ ਵਾਲਾ ਪਾਣੀ ਆ ਉਹ ਤੁਸੀਂ ਰਾਤ ਨੂੰ ਸਾਰਾ ਉਹ ਰਾਤ ਨੂੰ ਕੱਢ ਦੇਣਾ।
ਹਾਂਜੀ, ਉਹ ਸ਼ਾਮ ਨੂੰ ਰਾਤ ਨੂੰ ਕੱਢ ਦੇਣਾ ਗਾ। ਹਾਂਜੀ, ਡੇਲੀ ਫਰੈਸ਼ ਵਾਟਰ ਪੈਂਦਾ ਇਹਦੇ ਵਿੱਚ।
ਅੱਛਾ ਭਾਜੀ, ਜੇ ਗੱਲ ਕਰੀਏ ਵੀ ਪੂਲ ਨੂੰ ਲੈ ਕੇ ਤੁਹਾਡੇ ਅੱਗੇ ਮਨ ਦੇ ਵਿੱਚ ਹੋਰ ਕੀ ਕੀ ਸੁਪਨੇ ਨੇ, ਕੀ ਕੀ ਹੋਰ ਅੱਗੇ ਹੋਰ ਕਰਨਾ ਚਾਹੁੰਦੇ ਹੋ?
ਸੁਪਨੇ ਤਾਂ ਵੀ ਬਹੁਤ ਵੱਡੇ ਨੇ, ਹੌਲੀ ਹੌਲੀ ਸਟੈਪ ਬਾਏ ਸਟੈਪ ਅਸੀਂ ਚੱਲ ਰਹੇ ਹਾਂ ਅੱਗੇ ਨੂੰ, ਵੀ ਇਹਨੂੰ ਪੂਰਾ ਡੈਕੋਰੇਟ ਕਰਨਾਗਾ ਤੇ ਰੈਸਟੋਰੈਂਟ ਵੱਲ ਨੂੰ ਵਧਣਾਗਾ।
ਜਿਵੇਂ
ਲੇਡੀਜ਼ ਪੂਲ, ਅਗਲੇ ਸਾਲ ਨੂੰ ਅਸੀਂ ਲੇਡੀਜ਼ ਪੂਲ, ਇੱਕ ਫੈਮਿਲੀ ਪੂਲ ਬਣਾ ਰਹੇ ਹਾਂ, ਜਿਨ੍ਹਾਂ ਲੋਕਾਂ ਨੂੰ ਬਹੁਤ।
ਕੁਛ ਬੱਚੇ ਕੁਛ ਬੱਚਿਆਂ ਲਈ ਕੋਈ ਝੂਲੇ ਝੱਲੇ ਵਗੈਰਾ ਲਾਓਗੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ ਹਾਂ, ਬਹੁਤ, ਹਾਂਜੀ ਹਾਂ, ਅਸੀਂ ਸਕੂਲਾਂ ਲਈ ਵੀ, ਸਕੂਲੀ ਬੱਚਿਆਂ ਲਈ ਵੀ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਕੂਲ ਵਾਲੇ ਬੱਚੇ ਜਾਂ ਸਕੂਲ ਵਾਲਾ ਸਟਾਫ ਸਾਡੇ ਕੋਲ ਬੱਚਿਆਂ ਨੂੰ ਲੈ ਕੇ ਟ੍ਰਿਪ ਤੇ ਆਵੇ ਤੇ ਉਹਨਾਂ ਨੂੰ ਝੂਲੇ ਲਾ ਰਹੇ ਹਾਂ, ਉਹਨਾਂ ਲਈ ਇੱਕ ਛੋਟਾ ਪੂਲ ਬੱਚਿਆਂ ਵਾਲਾ ਬਣਾਵਾਂਗੇ। ਕਾਫੀ ਫੈਸਿਲਿਟੀਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਕਰ ਸਕੀਏ ਬੱਚਿਆਂ ਲਈ ਵੀ।
ਜਿਵੇਂ ਭਾਈ ਤੁਸੀਂ ਦੱਸਿਆ ਸਕੂਲ ਦੇ ਬੱਚੇ ਆ, ਜੇਕਰ ਸਕੂਲ ਦੇ ਬੱਚੇ ਇਸ ਵੀਡੀਓ ਦੇਖ ਕੇ ਆਉਣ, ਕੀ ਸਕੂਲ ਦੇ ਬੱਚਿਆਂ ਲਈ ਕੁਛ ਡਿਸਕਾਊਂਟ ਵਗੈਰਾ ਦਓਗੇ ਜਾਂ ਕੀ ਉਹ ਕੀ?
ਉਹਨਾਂ ਨੂੰ ਡਿਸਕਾਊਂਟ ਵੀ ਹੋਊਗਾ ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੋਊਗੀ, ਤੇ ਉਹਨਾਂ ਨੂੰ ਖਾਣ ਪੀਣ ਦਾ ਪ੍ਰਬੰਧ ਵੀ ਨਾਲ ਕੀਤਾ ਜਾਊਗਾ।
ਠੀਕ ਠੀਕ। ਤੇ ਜੇ ਗੱਲ ਕਰੀਏ ਭਾਜੀ, ਜਿਵੇਂ ਝੂ- ਝੂਲੇ ਝੱਲੇ ਤਾਂ ਵੈਸੇ ਘੱਟ ਨੇ, ਕਿਉਂਕਿ ਤੁਹਾਡਾ ਨਵਾਂ ਨਵਾਂ ਕੰਮ ਆ, ਕੋਈ ਵੀ ਕੰਮ ਆ ਉਹਨੂੰ ਟਾਈਮ ਟਾਈਮ ਲੱਗਦਾ, ਟਾਈਮ ਦੇਣਾ ਪੈਂਦਾ।
ਹਾਂਜੀ, ਨਵਾਂ ਨਵਾਂ ਕੰਮ ਹੈ ਜੀ, ਟਾਈਮ ਲੱਗਦਾ ਜੀ, ਟਾਈਮ ਲੱਗਦਾ।
ਜੇ ਗੱਲ ਕਰੀਏ ਭਾਜੀ, ਜਿਵੇਂ ਅਸੀਂ ਬਹੁਤ ਸਾਰੇ ਪੂਲ ਦੇਖੇ ਨੇ, ਬਹੁਤ ਸਾਰੇ ਪੂਲ ਦੇ ਵਿੱਚ ਜੇ ਭਾਈ ਇੱਕ ਵਾਰ ਟਿਕਟ ਟਿਕਟ ਲੈ ਲਈ, ਕਿਸੇ ਦਾ ਘੰਟਾ, ਕਿਸੇ ਦਾ ਦੋ ਘੰਟੇ ਹੈ ਨਾ, ਹੱਦ ਕਿਸੇ ਦਾ ਤਿੰਨ ਘੰਟੇ ਆ, ਪਰ ਤੁਹਾਡਾ ਕੀ ਟਾਈਮਿੰਗ, ਜੇ ਜਿਹੜਾ ਬੰਦਾ ਇੱਕ ਵਾਰ ਟਿਕਟ ਲੈ ਕੇ ਐਂਟਰੀ ਕਰ ਗਿਆ ਤੇ ਉਹਦੇ ਤਕਰੀਬਨ ਉਹ ਕਿੰਨਾ ਚਿਰ ਇੱਥੇ ਪੂਲ ਦੇ ਵਿੱਚ ਆਪਣਾ ਇੰਜੋਏ ਕਰ ਸਕਦਾ?
ਸਾਡੇ ਵੱਲੋਂ ਦਿੱਤਾ ਗਿਆ ਜੀ ਸਾਰਿਆਂ ਨੂੰ ਅਨਲਿਮਟਿਡ ਟਾਈਮ, ਫੁੱਲ ਟਾਈਮ, ਜਿੰਨਾ ਟਾਈਮ ਤੁਸੀਂ ਇੰਜੋਏ ਕਰ ਸਕਦੇ ਹੋ ਕਰੋ। ਸਾਡੇ ਕੋਲੋਂ ਕੋਈ ਟਾਈਮ ਦੇ ਕੋਈ ਲਿਮਟ ਨਹੀਂ, ਕੋਈ ਬੰਧਨ ਨਹੀਂ ਹੈਗਾ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਤੇ ਇੱਥੇ ਪੂਲ ਤੇ ਆਉਣ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਨੌਜਵਾਨਾਂ ਨੂੰ ਇਹੀ ਕਹਿੰਦੇ ਵੀ ਇੱਥੇ ਆਓ, ਆਪਣੀ ਲਾਈਫ ਇੰਜੋਏ ਕਰੋ। ਜੇ ਵੀ ਅੱਜ ਕੱਲ੍ਹ ਦੀ ਨੌਜਵਾਨੀ ਦੇ ਵਿੱਚ ਸਟ੍ਰੈਸ ਬਹੁਤ ਆ, ਵੀ ਆਪਣੀ ਸਟ੍ਰੈਸ ਤੁਸੀਂ ਇੱਥੇ ਆ ਕੇ ਸਾਡੇ ਪੂਲ ਤੇ ਆ ਕੇ ਵਿਜ਼ਿਟ ਕਰਕੇ ਦੂਰ ਕਰ ਸਕਦੇ ਹੋ। ਆਪਣੇ ਦੋਸਤਾਂ ਨਾਲ, ਆਪਣੀ ਫੈਮਿਲੀ ਨਾਲ ਵਿਜ਼ਿਟ ਕਰੋ, ਇੰਜੋਏ ਕਰੋ।
ਜੇਕਰ ਕਿਸੇ ਨੇ ਇਸ ਪੂਲ ਤੇ ਆਉਣਾ ਪਏ, ਇਹਦਾ ਇੱਕ ਵਾਰ ਲੋਕੇਸ਼ਨ ਦੱਸ ਦਿਓ ਤੇ ਆਪਣਾ ਫੋਨ ਨੰਬਰ ਦੱਸ ਦਿਓ।
ਹਾਂਜੀ, ਇਹ ਹੈਗਾ ਜੀ Kup to Maloud road, Vill. Timberwal, pool ਦਾ ਨਾਮ ਹੈ THE DREAMLAND WATERPOOL ਤੇ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਚੁਰਾਸੀ ਪੈਂਤੀ ਜ਼ੀਰੋ ਸਤਾਰਾਂ। ਇੱਕ ਵਾਰੀ ਦੁਬਾਰੇ ਫੇਰ ਰਿਪੀਟ ਕਰ ਦਿੰਦੇ ਹਾਂ, ਅਠਾਨਵੇਂ ਸੱਤ ਸੌ ਚੁਰਾਸੀ ਪੈਂਤੀ ਜ਼ੀਰੋ ਸਤਾਰਾਂ।
ਟਾਈਮ ਦੇ ਤੁਹਾਡਾ ਬਹੁਤ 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 ਧੰਨਵਾਦ।
Thank you.
ਇਹ ਸਨ ਲੱਕੀ ਭਾਜੀ, ਜਿਹੜੇ ਕਿ ਇੱਥੇ ਪੂਲ ਦੇ ਕਰਤਾ ਧਰਤਾ ਨੇ। ਬਾਕੀ ਗੱਲ ਇਹ ਹੈ ਨਾ, ਸਭ ਤੋਂ ਵੱਡੀ ਵੱਡੀ ਗੱਲ ਇਹ ਹੈ ਵੀ ਇੱਥੇ ਪੂਲ ਦਾ ਜਿਹੜਾ ਜਿਹੜੀ ਟਿਕਟ ਹੈ ਉਹ ਸਿਰਫ ਸੌ ਰੁਪਏ ਰੱਖੀ ਹੈ। ਤੁਸੀਂ ਸੌ ਰੁਪਏ ਦੇ ਵਿੱਚ ਤੁਸੀਂ ਦੋ ਘੰਟੇ ਇੱਥੇ ਇੰਜੋਏ ਕਰੋ, ਤਿੰਨ ਘੰਟੇ ਇੰਜੋਏ ਕਰੋ, ਚਾਹੇ ਤੁਸੀਂ ਸਾਰੀ ਦਿਹਾੜੀ ਇੰਜੋਏ ਕਰੋ। ਸਭ ਤੋਂ ਵੱਡੀ ਤਾਂ ਗੱਲ ਇਹ ਹੈ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦ ਮਿਲਦਾ ਕਿਸੇ ਹੋਰ ਨਵੀਂ ਵੀਡੀਓ ਨਾਲ। ਵੀਡੀਓ ਦੇਖ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ।